Excise inspector ਦੀ ਇੱਕ ਅਹਿਮ ਵੈਕੈਂਸੀ, ਜਿਸ ਦੀ ਬਹੁਤ ਜ਼ਿਆਦਾ ਉਡੀਕ ਤਾਂ ਸੀਗੀ ਕਿ ਇੱਕ ਡਿਟੇਲ ਨੋਟੀਫਿਕੇਸ਼ਨ ਆਏ ਤੇ ਇੱਕ ਸਟੈਂਪ ਲੱਗ ਜਾਏ, ਤੇ ਫਾਈਨਲੀ ਉਹ ਚੀਜ਼ ਹੋ ਚੁੱਕੀ ਹੈ। ਉਮਰ, ਯੋਗਤਾ ਜਾਂ ਡਿਟੇਲਡ ਜਾਣਕਾਰੀ ਲਈ ਮੈਂ ਅਨਮੋਲ ਅਰੋੜਾ ਤੁਹਾਡੇ ਨਾਲ ਇਸ ਪਲੇਟਫਾਰਮ ਤੇ ਹਾਜ਼ਰ ਹਾਂ, ਪੂਰੀ ਦੀ ਪੂਰੀ ਡਿਟੇਲਡ ਜਾਣਕਾਰੀ ਲੈ ਕੇ। ਗਾਇਸ, ਆਫੀਸ਼ੀਅਲ ਵੈਬਸਾਈਟ ਜਿੱਦਾਂ ਕਿ ਤੁਸੀਂ ਜਾਣਦੇ ਹੋ sssb.punjab.gov.in, ਇਹਦੇ ਉੱਪਰ ਤੁਹਾਡੀਆਂ ਸਾਰੀਆਂ ਡਿਟੇਲਡ ਜਾਣਕਾਰੀਆਂ ਮਿਲਣਗੀਆਂ। ਇਸ਼ਤਿਹਾਰ ਦਾ ਨੰਬਰ ਤੁਸੀਂ ਦੇਖ ਸਕਦੇ ਹੋ 14/2024, ਐਂਡ ਅਸਾਮੀ ਦਾ ਜੋ ਨਾਮ ਹੈ ਐਕਸਾਈਜ਼ ਐਂਡ ਟੈਕਸੇਸ਼ਨ ਇੰਸਪੈਕਟਰ। ਅਸਾਮੀ ਭਾਵੇਂ ਨੰਬਰ 41 ਹੈ, ਬਟ ਇੱਥੇ ਬਹੁਤ ਕੁਝ ਇਦਾਂ ਦਾ ਇੰਪੋਰਟੈਂਟ ਹੈ ਜੋ ਕਿ ਤੁਹਾਨੂੰ ਦੇਖ ਕੇ ਚੱਲਣਾ ਹੈ, ਕਿਉਂਕਿ ਤੁਹਾਨੂੰ ਤਾਂ ਪਤਾ ਹੀ ਹੈ ਜੀ ਕਿ ਤੁਸੀਂ ਇੱਕ ਹੀ ਜੌਬ ਲੈਣੀ ਹੈ। ਪਰ ਹਾਂ, ਕਿਉਂ ਇਹ ਵੈਕੈਂਸੀ ਤੁਹਾਡੇ ਲਈ ਅਹਿਮੀਅਤ ਰੱਖਦੀ ਹੈ? ਕਿਉਂਕਿ ਇੱਕ ਰੁਤਬੇ ਵਾਲੀ ਵੈਕੈਂਸੀ ਹੈ। ਇਹ ਵੈਕੈਂਸੀ ਤਾਂ ਵੀ ਅਹਿਮੀਅਤ ਰੱਖਦੀ ਹੈ ਕਿਉਂਕਿ ਤੁਸੀਂ ਵੱਖ-ਵੱਖ ਜੌਬਸ ਲਈ ਪ੍ਰਿਪੇਅਰ ਹੋ ਰਹੇ ਹੋ, ਤਾਂ ਕੋਈ ਸਿਲੇਬਸ ਤਾਂ ਵੱਖਰਾ ਹੈ ਨਹੀਂ, ਬਸ ਲੈਵਲ ਦਾ ਫਰਕ ਹੋਏਗਾ, ਲੈਵਲ ਕਾਫੀ ਅਪ ਹੋਏਗਾ, ਇਹ ਮੈਟਰ ਕਰਦਾ ਹੈ। ਇਹਦੇ ਵਿੱਚ ਕੋਈ ਗਲਤ ਗੱਲ ਨਹੀਂ ਹੈ। ਇਹਦੇ ਵਿੱਚ ਜਿਸਨੇ ਬਹੁਤ ਵਧੀਆ ਲੈਵਲ ਦੀ ਤਿਆਰੀ ਕੀਤੀ ਹੋਏਗੀ, ਉਹ ਕੱਟ ਮਾਰੇਗਾ, ਅਦਰਵਾਈਜ਼ ਪ੍ਰੋਬਲਮੈਟਿਕ ਰਹਿ ਸਕਦਾ ਹੈ ਜੀ। ਅਦਰਵਾਈਜ਼ ਤਿਆਰੀ ਨਾ ਕੀਤੀ ਜਾਏ, ਠੀਕ ਹੈ, ਤਾਂ ਸਿਰਫ ਸੀਰੀਅਸ ਸਟੂਡੈਂਟਸ ਜਿਨ੍ਹਾਂ ਨੂੰ ਹੈ ਕਿ ਅਸੀਂ ਲੈਣੀ ਲੈਣੀ ਹੈ ਸਿਲੈਕਸ਼ਨ, ਉਹੀ ਇਸ ਭਾਵਨਾ ਦੇ ਨਾਲ ਅੱਗੇ ਵਧਣ। ਇਸ਼ਤਿਹਾਰ ਪ੍ਰਕਾਸ਼ਿਤ ਹੋਇਆ ਸੀਗਾ ਐਂਡ ਉਸ ਦੇ ਬਾਰੇ ਵਿੱਚ ਦੱਸਿਆ ਗਿਆ, ਮੈਂ ਡਿਟੇਲਡ ਵੀਡੀਓ ਉਦੋਂ ਹੀ ਬਣਾ ਦਿੱਤੀ ਸੀ। ਫਿਰ ਆਉਣ ਦੇ ਬਾਰੇ ਵਿੱਚ ਇਸ਼ਤਿਹਾਰ ਇੱਕ ਨੋਟੀਫਾਈ ਕੀਤਾ ਗਿਆ ਸੀਗਾ, ਪਰ ਚਲੋ ਕੋਈ ਗੱਲ ਨਹੀਂ, 19 20 ਤਰੀਕ ਦੇ ਆਸ-ਪਾਸ ਆਣਾ ਸੀਗਾ। ਤਾਂ ਆਨਲਾਈਨ ਅਰਜ਼ੀਆਂ ਸਬਮਿਟ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ 1/1/2025। ਨਵੇਂ ਸਾਲ ਤੇ ਮੁਬਾਰਕਾਂ। ਆਨਲਾਈਨ ਅਰਜ਼ੀਆਂ ਸਬਮਿਟ ਜਾਂ ਅਪਲਾਈ ਕਰਨ ਦੀ ਜਿਹੜੀ ਆਖਰੀ ਮਿਤੀ ਹੈਗੀ ਹੈ, ਉਹ 21/1/2025, ਐਂਡ ਫੀਸ ਭਰਨ ਦੀ ਜਿਹੜੀ ਆਖਰੀ ਮਿਤੀ ਹੈਗੀ ਹੈ, ਉਹ 24/1/2025 ਹੈ ਜੀ। ਹਾਲਾਂਕਿ ਟੈਟ ਬਾਜ਼ਰ ਅਕੈਡਮੀ ਅਲੱਗ-ਅਲੱਗ ਕੋਰਸਿਸ ਦੇ ਲਈ ਪ੍ਰਿਪੇਅਰ ਕਰਵਾ ਰਹੀ ਹੈ ਸਟੂਡੈਂਟਸ ਨੂੰ, ਤਾਂ ਉਹਦੇ ਵਿੱਚੋਂ ਇੱਕ ਇਹ ਵੀ ਰਹੇਗਾ ਹੀ ਰਹੇਗਾ। ਪਰ ਹਾਂ, ਡਿਟੇਲ ਨੋਟੀਫਿਕੇਸ਼ਨ ਹੈ, ਥੋੜੀ ਲੰਬੀ ਜਾਣਕਾਰੀ। ਅੱਛਾ, ਇਹ ਡਿਟੇਲ ਨੋਟੀਫਿਕੇਸ਼ਨ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੇ ਵੀ ਮਿਲ ਜਾਏਗਾ ਜੀ, ਰਾਈਟ? ਦੋਨੋਂ ਟੈਲੀਗ੍ਰਾਮ ਚੈਨਲ, ਜਿਨ੍ਹਾਂ ਦਾ ਲਿੰਕ ਵੀ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਹੈ। ਜੋ ਵੀ ਮੇਨ ਚੀਜ਼ਾਂ ਹੈ, ਉਹ ਤੁਹਾਡੇ ਸਾਹਮਣੇ ਮੈਂ ਰੱਖਦਾ ਜਾਊਂਗਾ। ਜਿਵੇਂ ਕਿ ਸਭ ਤੋਂ ਪਹਿਲਾਂ ਇੱਕ ਅਸਾਮੀਆਂ ਦੀ ਵੰਡ ਹੈ, ਕਿਸ ਕੈਟਾਗਰੀ ਦੇ ਤਹਿਤ ਕਿੰਨੀਆਂ ਅਸਾਮੀਆਂ ਹੈ, ਉਹ ਤੁਸੀਂ ਖੁਦ ਦੇਖ ਸਕਦੇ ਹੋ। ਜਨਰਲ, SC, M&B, R&O, BC ਹੈ ਨਾ, ਇਹ ਸਭ ਤੁਸੀਂ ਵੰਡ ਦੇਖ ਸਕਦੇ ਹੈਗੇ ਹੋ ਇਹਨਾਂ ਦੀ ਡਿਟੇਲਡ, ਰਾਈਟ? ਜਿਸ ਦਾ ਵੀ ਸਨੈਪਸ਼ਾਟ ਚਾਹੋ, ਤੁਸੀਂ ਸਨੈਪਸ਼ਾਟ ਵੀ ਜ਼ਰੂਰ ਤੋਂ ਲੈ ਸਕਦੇ ਹੋ ਜੀ। ਇਸ ਤੋਂ ਬਿਨਾਂ ਅਗਰ ਮੈਂ ਗੱਲ ਕਰਾਂ, ਇਹਨਾਂ ਦਾ ਕੋਡ ਜ਼ਰੂਰੀ ਹੈ। ਜਦੋਂ ਤੁਸੀਂ ਫਾਰਮ ਫਿਲ ਕਰ ਰਹੇ ਹੋਵੋਗੇ ਤਾਂ ਕੋਡ ਜ਼ਰੂਰੀ ਹੁੰਦਾ ਹੈ, ਤੁਹਾਨੂੰ ਪਤਾ ਹੈ ਅਗਰ, ਤਾਂ ਇਹ ਤੁਹਾਨੂੰ ਕੋਡ ਫਿਲ ਕਰਨੇ ਪੈਣਗੇ ਕਿ ਲਾਈਕ ਜਨਰਲ ਨੂੰ 101 ਨੰਬਰ ਕੋਡ, EWS general ਨੂੰ 102, ਤਾਂ ਬਾਕੀਆਂ ਨੂੰ ਵੀ ਆਪਦੇ ਆਪਦੇ ਕੋਡਸ ਫਿਲ ਕਰਨੇ ਪੈਣਗੇ, ਰਾਈਟ?
ਤਾਂ ਇਹ ਛੋਟੀ ਜਿਹੀ ਰਿਕੁਐਸਟ ਹੈ, ਤੁਸੀਂ ਇਹਨਾਂ ਨੂੰ ਜ਼ਰੂਰ ਤੋਂ ਆਪਦਾ ਧਿਆਨ ਵਿੱਚ ਰੱਖਣਾ ਤਾਂ ਕਿ ਫਾਰਮ ਭਰਨ ਦੇ ਟਾਈਮ ਤੇ ਕੋਈ ਗਲਤੀ ਨਾ ਹੋਵੇ। ਤੇ ਸਪੈਸ਼ਲੀ ਕਿਹਾ ਜਾਂਦਾ ਹੈ ਕਿ ਇਹ ਚੀਜ਼ਾਂ ਬਾਅਦ ਵਿੱਚ, ਕੈਟਾਗਰੀਜ਼ ਵਗੈਰਾ ਬਾਅਦ ਵਿੱਚ ਬਦਲੀਆਂ ਨਹੀਂ ਜਾਣਗੀਆਂ। ਉਮੀਦਵਾਰ ਆਪਦਾ ਸ਼੍ਰੇਣੀ ਕੋਡ ਧਿਆਨ ਨਾਲ ਭਰੇ। ਰਾਖਵਾਂਕਰਨ ਦਾ ਲਾਭ ਵਾਰ-ਵਾਰ ਕਿਹਾ ਜਾਂਦਾ ਮੇਰੇ ਵੱਲੋਂ ਪੰਜਾਬ ਦੇ ਵਸਨੀਕਾਂ ਨੂੰ ਹੋਏਗਾ, ਯਾਦ ਰੱਖਿਆ ਜੇ, ਬਾਹਰਲਿਆਂ ਨੂੰ ਨਹੀਂ ਹੋਏਗਾ ਜੀ। ਓਕੇ, ਡੋਮੋਸਾਈਲ ਸਰਟੀਫਿਕੇਟ ਕਿੰਨਾ ਕੁ ਪੁਰਾਣਾ ਹੋਏ? ਤਾਂ 5 ਸਾਲ ਤੋਂ ਜ਼ਿਆਦਾ ਪੁਰਾਣਾ ਨਹੀਂ ਹੋਣਾ ਚਾਹੀਦਾ। ਜਦੋਂ ਤੁਸੀਂ ਫਾਰਮ ਫਿਲ ਕਰ ਰਹੇ ਹੋ, ਇਸ ਗੱਲ ਨੂੰ ਦਿਮਾਗ ਵਿੱਚ ਰੱਖਦੇ ਹੋਏ ਚੱਲੋ, ਅਗਰ ਬਹੁਤ ਪੁਰਾਣਾ ਸਰਟੀਫਿਕੇਟ ਹੈ ਤਾਂ ਨਵਾਂ ਬਣਵਾ ਲਿਆ ਜਾਏ ਜੀ ਰੈਜ਼ੀਡੈਂਸ ਦਾ, ਰਾਈਟ, ਪੰਜਾਬ ਰੈਜ਼ੀਡੈਂਸ ਦਾ, ਠੀਕ ਹੈ। ਤਾਂ ਹਾਂ, ਬਾਕੀ ਜੇ ਕਿਸੇ ਹੋਰ ਅਦਰ ਸਟੇਟ ਦਾ ਹੈ ਤਾਂ ਉਹ ਅਦਰ ਸਟੇਟ ਵਾਲਾ ਵੀ ਕੈਂਡੀਡੇਟ ਆਪਦਾ ਆਪਦਾ ਰੈਜ਼ੀਡੈਂਸ ਬਣਵਾਏਗਾ, ਬਟ ਉਹਨੂੰ ਪੰਜਾਬ ਦੇ ਰਿਜ਼ਰਵੇਸ਼ਨ ਦਾ ਬੈਨੀਫਿਟ ਨਹੀਂ ਮਿਲੇਗਾ। ਹੋਰ ਵੀ ਬਹੁਤ ਸਾਰੀ ਚੀਜ਼ਾਂ ਹੈ। ਪਹਿਲਾਂ ਕਹਿੰਦੇ ESM ਦੀ ਵੈਕੈਂਸੀ ਪਹਿਲਾਂ ਕਿੰਨਾ ਦੇ ਲਈ ਹੋਏਗੀ? ESM ਪਹਿਲਾਂ ਸੈਲਫ ਉਮੀਦਵਾਰ ਵੱਲੋਂ ਹੀ ਭਰੀ ਜਾਏ। ਜੇ ਸੈਲਫ ਉਮੀਦਵਾਰ ਨਾ ਉਪਲਬਧ ਹੋਵੇ ਤਾਂ ਇਹ ਅਸਾਮੀ ਫਿਰ ESM dependent ਵੱਲੋਂ ਭਰੀ ਜਾਏ। ਪਰ ਬਾਕੀ ਦੇ ਦਿਸ਼ਾ ਨਿਰਦੇਸ਼ ਇਹਨਾਂ ਨੇ ਲਿਖੇ ਗਏ ਹੈ, ਜੋ ਬਾਕੀ ਦੇ ਸਾਰੇ ਰੂਲ, ਜੋ 1982 ਦੇ ਰੂਲਸ, ਐਕਸ ਸਰਵਿਸਮੈਨ ਦੇ ਰੂਲਸ ਕਹਿੰਦੇ ਆ ਪੰਜਾਬ ਰਿਕਰੂਟਮੈਂਟ ਨੂੰ ਲੈ ਕੇ, ਉਹ ਤੁਹਾਨੂੰ ਫੋਲੋ ਕਰਨੇ ਪੈਣਗੇ। ਵੈਕੈਂਸੀ ਨੂੰ ਭਰਨ ਤੋਂ ਪਹਿਲਾਂ ਇਹ ਵੀ ਤੁਹਾਨੂੰ ਗੱਲ ਬਹੁਤ ਅਹਿਮ ਜਿਹੜੀ ਹੈਗੀ ਹੈ ਪਤਾ ਹੋਣੀ ਚਾਹੀਦੀ ਹੈ ਕਿ ਤੁਹਾਨੂੰ ਬੈਚਲਰਸ ਚਾਹੀਦੀ ਹੈ, ਕੰਪਲੀਟ ਚਾਹੀਦੀ ਹੈ, ਰਾਈਟ। ਅਗਰ ਤੁਹਾਡੀ DMC ਨਹੀਂ ਆਈ ਹੈ, ਅਗਰ ਤੁਹਾਡੀ ਫਾਈਨਲੀ ਡਿਗਰੀ ਨਹੀਂ ਆਈ ਹੈ, ਤਾਂ ਉਹ ਇੱਕ ਵਾਰ ਸੈਟਲਡ ਹੋ ਸਕਦਾ ਹੈ, ਪਰ ਤੁਹਾਡਾ ਰਿਜ਼ਲਟ ਫਾਈਨਲ ਦਾ ਆਇਆ ਹੋਣਾ ਚਾਹੀਦਾ ਹੈ। ਕਿਸੇ ਕਾਰਨਾਂ ਕਰਕੇ DMC ਹਾਲੇ ਤੱਕ ਪੈਂਡਿੰਗ ਵਿੱਚ ਹੈ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਪਰ ਜਿਸ ਦਿਨ ਤੁਸੀਂ ਕਾਉਂਸਲਿੰਗ ਕਰਵਾ ਰਹੇ ਹੋਗੇ ਉਸ ਦਿਨ DMC ਚਾਹੀਦੀ ਹੁੰਦੀ ਹੈ। ਬੈਚਲਰਸ ਹੋਣ ਦੇ ਨਾਲ ਨਾਲ 120 ਘੰਟੇ ਦਾ ਵਰਕਿੰਗ ਐਕਸਪੀਰੀਅੰਸ ਚਾਹੀਦਾ ਹੈ। ਇਹ ਨਾ ਹੋਵੇ ਕਿ ਤੁਸੀਂ ਕਹੋ ਵੀ ਬਾਈ ਉਹ 2 ਨੰਬਰ ਵਾਲਾ ਸਰਟੀਫਿਕੇਟ ਚੱਲ ਜਾਏਗਾ, ਤਾਂ ਅਗਲੇ ਕਹਿੰਦੇ ਆ ਪ੍ਰੋਪਰ ਤੁਹਾਨੂੰ ਐਕਸਪੀਰੀਅੰਸ ਉਦਾਂ ਦਾ ਚਾਹੀਦਾ ਜਿਹੜਾ ਵਰਕਿੰਗ ਫਾਰਮ ਵਿੱਚ ਹੋਏ, ਰਾਈਟ। ਤਾਂ ਇਸ ਨੂੰ ਜ਼ਰਾ ਸਮਝ ਕੇ ਚੱਲਿਓ। 10th level ਤੇ ਪੰਜਾਬੀ ਜ਼ਰੂਰੀ ਹੈ ਜਾਂ ਉਸ ਦੇ ਇਕੁਇਵਲੈਂਟ ਜੋ ਵੀ ਅਸੀਂ ਦੇਖ ਸਕਦੇ ਹਾਂ ਸੋਰਸਿਸ ਦੇ ਥਰੂ ਪੰਜਾਬੀ ਕੀਤੀ ਹੋਣੀ ਚਾਹੀਦੀ ਹੈ। ਪੰਜਾਬੀ 2022 ਤੋਂ ਜਿਹੜਾ ਰੂਲ ਆਇਆ ਹੋਇਆ ਹੈ, ਜਿਹੜੀ ਵੀ ਨਵੀਂ ਵੈਕੈਂਸੀ ਆਂਦੀ ਹੈ ਪੰਜਾਬ ਦੀ ਤਾਂ ਉਹਦੇ ਤੇ ਪੇਪਰ A implement ਹੁੰਦਾ ਹੈ, ਰਾਈਟ। ਐਂਡ 50% ਉਹਦੇ ਉੱਪਰ ਅੰਕ ਲੈਣੇ ਵੀ ਲਾਜ਼ਮੀ ਹੁੰਦੇ ਹੈ, ਜੋ ਕਿ ਅਸੀਂ ਇੱਧਰ ਵੀ ਦੇਖ ਸਕਦੇ ਹਾਂ। ਹਾਲੇ ਪੂਰੇ ਸਿਲੇਬਸ ਦੀ ਗੱਲ ਕਰ ਰਹੇ ਹਾਂ। ਪਹਿਲੀ ਗੱਲ ਉਮੀਦ ਹੈ ਕਿ ਸਿਲੇਬਸ ਕੋਈ ਖਾਸਾ ਚੇਂਜ ਨਹੀਂ ਹੋਏਗਾ, ਮਤਲਬ ਹੁੰਦਾ ਵੀ ਹੈ ਤਾਂ ਉਹ ਸਾਨੂੰ ਅਸੀਂ ਖੁਦ ਸ਼ੇਅਰ ਕਰਾਂਗੇ ਆਪਣੇ ਟੈਲੀਗ੍ਰਾਮ ਚੈਨਲ ਤੇ। ਟੈਲੀਗ੍ਰਾਮ ਚੈਨਲ ਤੇ ਜੁੜੇ ਰਹੋ। ਟੈਲੀਗ੍ਰਾਮ ਚੈਨਲ ਦੇ ਲਿੰਕ ਹੈਗੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ, ਮੈਂ ਪਿੰਨ ਵੀ ਕਰਾ ਦੂੰਗਾ ਫਰਸਟ ਕਮੈਂਟ ਵਿੱਚ, ਰਾਈਟ, ਤਾਂ ਕਿ ਪ੍ਰੋਪਰ ਤੁਸੀਂ ਅਪਡੇਟਸ ਲੈ ਸਕੋ। ਐਕਸਾਈਜ਼ ਤੇ ਟੈਕਸੇਸ਼ਨ ਇੰਸਪੈਕਟਰ ਦੀ ਜਿਹੜੀ ਸੈਲਰੀ ਹੈਗੀ ਹੈ ਉਹ ਕਾਫੀ ਇੱਕ ਪ੍ਰੀਮੀਅਮ ਸੈਲਰੀ ਹੈ, 35,400, ਰਾਈਟ, ਤਾਂ 7 CPC ਦੇ ਅਕੋਰਡਿੰਗ।
ਸਭ ਤੋਂ ਵੱਡੀ ਗੱਲ ਜੋ ਮੈਂ ਆਮ ਹੀ ਕਹਿਣਾ, ਤੇ ਇੱਕ ਵੱਡੀ ਚੀਜ਼ ਮੈਂ ਆਮ ਹੀ ਕਹਿਣਾ ਹਾਂ, ਤੇ ਆ ਲਓ ਜੀ, ਆਮ ਹੀ ਉਹ ਗੱਲ ਹੁੰਦੀ ਹੈ। ਹੁਣ ਇਹ ਵੈਕੈਂਸੀ ਕਦੋਂ ਆ ਰਹੀ ਹੈ? 2025 ਚ ਆਈ ਹੈ। 2025 ਸ਼ਾਇਦ ਰੋਕ ਕੇ ਤਾਂ ਬੈਠੇ ਸੀ ਨੋਟੀਫਿਕੇਸ਼ਨ, ਕਿਉਂਕਿ ਇਹ ਆਪਦਾ ਦਿਮਾਗ ਵੀ ਚਲਾ ਰਹੇ ਸੀ। ਇਹ ਦਿਮਾਗ ਚਲਾ ਰਹੇ ਸੀ ਕਿ 2024 ਵਿੱਚ ਅਗਰ ਕੋਈ candidate, experience candidate over age ਹੋ ਗਿਆ, ਮਤਲਬ ਹੁਣ ਦੇ ਅਕੋਰਡਿੰਗ ਤਾਂ ਓਵਰ ਏਜ ਹੋ ਗਿਆ ਨਾ, ਉਹ ਹੋ ਗਿਆ। ਇਹਨਾਂ ਨੇ ਕਿੰਨੇ ਚ ਲਿਆ ਕੇ ਇਹਨੂੰ ਕੱਢਿਆ? 25। ਸਿਰਫ ਇਹਦੇ ਪਿੱਛੇ ਤੁਸੀਂ ਖੁੱਲੇ ਦਿਮਾਗ ਨਾਲ ਸੋਚ ਕੇ ਦੇਖੋ, ਐਕਸਾਈਜ਼ ਇੰਸਪੈਕਟਰ ਦੀ ਭਰਤੀ 2025 ਚ ਕਿਉਂ ਆਈ? ਕਿਉਂਕਿ ਨੋਟੀਫਿਕੇਸ਼ਨ ਤੇ ਆਹ ਲਿਖਣਾ ਚਾਹੁੰਦੇ ਸੀ। ਜੇ ਉਹ 31 ਦਸੰਬਰ ਤੱਕ ਵੈਕੈਂਸੀ ਦੇ ਦਿੰਦੇ, ਉਹਦੇ ਉੱਪਰ 2024 ਲਿਖਿਆ ਜਾਂਦਾ, 1/1/2024। ਸਰਕਾਰ ਨੂੰ ਹਾਲਾਂਕਿ ਫਾਰਮ ਫਿਲਿੰਗ ਵਾਲੀ ਸਾਈਡ ਤੋਂ ਤਾਂ ਫਾਇਦਾ ਹੋਣਾ ਸੀਗਾ, ਪਰ ਇਧਰੋਂ ਉਹਨਾਂ ਨੇ ਕਈ ਕੈਂਡੀਡੇਟਸ ਜਿਹੜੇ ਹੁਣ ਓਵਰ ਏਜ ਹੋ ਗਏ ਹੈ, ਉਹ ਇਸ ਕੈਂਡੀਡੇਟਸ, ਮਾਫ ਕਰਨਾ ਗਾਇਸ, ਇਹ ਮੈਂ ਨਹੀਂ ਕਰਵਾਇਆ ਹੈ ਨਾ, ਜੋ ਵੀ ਹੈ ਤੁਹਾਡਾ ਆਫੀਸ਼ੀਅਲੀ ਤੌਰ ਤੇ ਜੋ ਹੈ ਰੂਲ ਦੇ ਅਕੋਰਡਿੰਗ ਹੈ ਉਹ ਹੈ। 18 ਸਾਲ ਤੋਂ ਘੱਟ ਉਮਰ ਨਹੀਂ ਹੋਣੀ ਚਾਹੀਦੀ, 37 ਸਾਲ ਜੋ ਜਨਰਲ ਦੇ ਕੈਂਡੀਡੇਟਸ ਨੂੰ ਰਿਕੁਆਇਰਡ ਹੁੰਦੀ ਹੈ, ਆਮ ਤੌਰ ਤੇ ਜੋ ਅਸੀਂ ਭਰਦੇ ਹੀ ਹਾਂ। ਅਨੁਸੂਚਿਤ ਜਾਤੀ, ਪਛੜੀ ਜਾਤੀ ਦੇ ਵਸਨੀਕ 42 ਸਾਲ, ਕਰਮਚਾਰੀਆਂ ਦੀ ਜਿਹੜੀ ਛੋਟ ਹੋਏਗੀ ਉਹ 45 ਸਾਲ ਉਹਨਾਂ ਦੀ, ਰਾਈਟ। ਸਾਬਕਾ ਫੌਜੀਆਂ ਦੇ ਕੇਸ ਵਿੱਚ ਜੋ ਉਹਨਾਂ ਦੀ ਉਮਰ ਹੱਦ ਹੈਗੀ ਹੈ, ਉਹ ਉਹਨਾਂ ਨੂੰ ਐਕਸਟਰਾ ਜੋ ਵੀ ਰੂਲਸ ਦੇ ਅਕੋਰਡਿੰਗ ਹੋਣਗੇ, ਅਸਾਮੀਆਂ ਦੀ ਸੀਮਾ ਤੋਂ 3 ਸਾਲ ਤੋਂ ਵੱਧ ਜਿਹੜੀ ਹੈਗੀ ਹੈ ਉਹ ਉੱਪਰ ਜ਼ਿਆਦਾ ਨਹੀਂ ਮੰਨਿਆ ਜਾਏਗਾ। ਬਾਕੀ ਜੋ ਵੀ ਸ਼ਰਤਾਂ ਹੈ ਤੁਸੀਂ ਦੇਖ ਸਕਦੇ ਹੋ। ਦਿਵਿਆਂਗ ਵਗੈਰਾ ਹੈਗੇ ਆ ਕੈਂਡੀਡੇਟਸ ਤਾਂ 10 ਸਾਲ ਦੀ ਰਿਲੈਕਸੇਸ਼ਨ ਉਹਨਾਂ ਨੂੰ ਉਵੇਂ ਮਿਲੇਗੀ। ਜੋ ਜਨਰਲ ਕੈਂਡੀਡੇਟ ਲਈ 37 ਸਾਲ ਹੁੰਦੀ ਹੈ ਤਾਂ ਇਹਨਾਂ ਨੂੰ 47 ਸਾਲ ਹੋਏਗੀ, 10 ਸਾਲ ਦੀ ਆਲ ਓਵਰ ਰਿਲੈਕਸੇਸ਼ਨ। ਜਿਵੇਂ BC, SC, ST ਨੂੰ ਤਾਂ 5 ਸਾਲ ਦੀ ਹੈ ਜਾਂ ਕੁਝ ਹੋਰ ਰਿਜ਼ਰਵਡ ਕੈਟਾਗਰੀਜ਼ ਨੂੰ, ਇਹਨਾਂ ਨੂੰ 10 ਸਾਲ ਦੀ ਹੈ, ਠੀਕ ਹੈ। ਵਿਡੋਜ਼ ਹੈਗੇ ਆ ਜਾਂ ਜੋ ਵੀ ਡਾਈਵੋਰਸੀ ਹੈ ਜਾਂ ਕੁਝ ਹੋਰ ਕੇਸਿਸ ਦੇ ਤਹਿਤ ਵੂਮਨਸ ਨੂੰ, ਤਾਂ ਉਹ ਦੱਸਿਆ ਗਿਆ ਉਹਨਾਂ ਨੂੰ 40 ਸਾਲ ਤੱਕ ਰਿਲੈਕਸੇਸ਼ਨ ਦਿੱਤੀ ਗਈ ਹੈ। ਜਾਂ ਬਾਕੀ ਵੀ ਤੁਸੀਂ ਦੇਖ ਸਕਦੇ ਹੋ, ਫੀਸ ਦਾ ਵੇਰਵਾ ਬੜਾ ਇੰਪੋਰਟੈਂਟ ਹੈ, ਤਾਂ ਜਨਰਲ ਕੈਟਾਗਰੀ ਲਈ 1000, ਰਾਈਟ। ਬਾਕੀ ਤੁਸੀਂ ਸਾਰੇ ਦਾ ਸਾਰਾ ਦੇਖ ਸਕਦੇ ਹੋ। EWS ਨੂੰ 250 ਰੁਪਏ, BC SC ਨੂੰ 250 ਐਂਡ ਸਾਬਕਾ ਫੌਜੀ ਆਸ਼ਰਿਤ ਹੈ ਨੇ ਤਾਂ ਉਹਨਾਂ ਸਭ ਦੇ ਲਈ 200, ਦਿਵਿਆਂਗ ਦੇ ਲਈ 500 ਰੁਪਏ। ਤਾਂ ਜੋ ਵੀ ਹੈ ਬਾਕੀ ਸਾਰਾ ਫੀਸ ਦਾ ਕ੍ਰਾਈਟੇਰੀਆ ਹੈ। ਪੇਪਰ A ਤੇ B format ਵਿੱਚ ਹੋਏਗਾ। ਪੇਪਰ A qualifying marks ਦੇ ਨਾਲ ਹੈ, 50% ਮਾਰਕਸ ਚਾਹੀਦੇ ਹੈ, ਮਤਲਬ ਅਗਰ ਜੇ 50 ਨੰਬਰ ਦਾ ਪੇਪਰ ਆਂਦਾ ਪੇਪਰ A ਤਾਂ 25 ਲੈਣੇ ਜ਼ਰੂਰੀ ਹੋਣਗੇ। ਤਾਂ ਜੋ ਵੀ ਰੂਲਸ ਦੇ ਅਕੋਰਡਿੰਗ ਹੈ। ਸਿਲੇਬਸ ਪਟਵਾਰੀ ਦੇ ਨਾਲ ਮੈਚ ਕਰਦਾ ਹੈ, ਬਟ ਫਰਕ ਹੁੰਦਾ ਲੈਵਲ ਦਾ, ਇਹ ਤੁਹਾਨੂੰ ਵੀ ਪਤਾ ਹੈ। ਪਿਛਲੀ ਵਾਰ ਪਟਵਾਰੀ ਦਾ ਪੇਪਰ ਬਹੁਤ ਜ਼ਿਆਦਾ ਈਜ਼ੀ ਸੀਗਾ, ਆਊਟ ਆਫ the expectation ਸੀਗਾ, ਪਰ ਇਸ ਵਾਰ ਪਟਵਾਰੀ ਦਾ ਪੇਪਰ ਉਦਾਂ ਦੇ ਆਉਣ ਦੀ ਉਮੀਦ ਨਹੀਂ ਰਹੇਗੀ। ਬਾਕੀ ਦੇਖਦੇ ਹਾਂ। ਪੇਪਰ ਵੀ ਜਿੱਦਾਂ ਕਿ ਐਜ਼ ਯੂਜ਼ੂਅਲ ਹੁੰਦਾ ਹੀ ਹੈ, ਮੈਰਿਟ ਦੇ ਆਧਾਰ ਤੇ ਹੋ ਰਿਹਾ ਹੈ, ਜੋ ਕਿ ਪਿਛਲੇ 2 ਸਾਲਾਂ ਤੋਂ ਪੰਜਾਬ ਦੇ ਵਿੱਚ, 2-2.5 ਸਾਲਾਂ ਤੋਂ, 2 ਸਾਲਾਂ, 2 ਸਵਾ 2 ਸਾਲਾਂ ਤੋਂ ਲਗਭਗ ਜਿਹੜੇ ਵੀ ਪੇਪਰ ਹੋ ਰਹੇ ਹੈ, ਉਹ ਮੈਰਿਟ ਦੇ ਆਧਾਰ ਤੇ ਪੇਪਰ ਵੀ ਹੁੰਦਾ ਹੈ, ਚਾਹੇ ਉਹ ਟੀਚਿੰਗ ਹੋਵੇ, ਚਾਹੇ ਕੰਪੀਟੀਸ਼ਨ ਦੇ ਵਿੱਚ ਅਦਰ ਜਿਹੜੇ ਪੰਜਾਬ ਗਵਰਨਮੈਂਟ ਜੌਬਸ ਹੋਣ ਉੱਥੇ ਵੀ, ਤਾਂ ਉੱਥੇ ਦੂਸਰਾ ਪੇਪਰ ਮੈਰਿਟ ਦੇ ਆਧਾਰ ਤੇ ਵਿਚਾਰਿਆ ਜਾਂਦਾ ਹੈ। ਤਾਂ ਬਾਕੀ ਤੁਸੀਂ ਸਾਰੇ ਦਾ ਸਾਰਾ ਰੂਲ ਦੇਖ ਸਕਦੇ ਹੋ। ਬਾਕੀ ਕਹਿੰਦੇ ਆ ਜੀ ਉਹੀ ਰੂਲ, ਜੇਕਰ ਮੈਰਿਟ ਬਰਾਬਰ ਹੋਗੀ, ਨੰਬਰ ਬਰਾਬਰ ਹੋ ਗਏ, ਤਾਂ ਕਿਹੜੇ ਕਿਹੜੇ ਨੰਬਰ ਦੇਖੇ ਜਾਣਗੇ, ਕਿਵੇਂ ਕਿਵੇਂ ਦੇਖੇ ਜਾਣਗੇ। ਪਹਿਲਾਂ ਤਾਂ ਜਨਮ ਮਿਤੀ ਜਿੰਦੀ ਵੱਡੀ ਹੋਏਗੀ। ਫਿਰ ਕਹਿੰਦੇ ਆ ਕਿ ਜਿਹੜੀ ਲੋੜੀਂਦੀ ਵਿੱਦਿਅਕ ਯੋਗਤਾ ਸੀ, ਮਤਲਬ ਗ੍ਰੈਜੂਏਸ਼ਨ ਵਿੱਚ ਕਿੰਨੇ ਜ਼ਿਆਦਾ ਨੰਬਰ ਹੈ, ਕਹਿੰਦੇ ਉੱਥੇ ਵੀ ਮੈਚ ਕਰ ਗਿਆ ਤਾਂ ਫਿਰ ਕਿਤੇ ਕਿਤੇ 10th level ਤੇ ਆ ਜਾਵਾਂਗੇ। ਤੇ ਜਿੱਥੇ ਵੀ ਮਤਲਬ ਕੋਈ ਨਾ ਕੋਈ ਤਾਂ ਹੱਲ ਕੱਢ ਹੀ ਲੈਣਗੇ ਜੀ ਉਹ ਜੋਬ ਦੇਣ ਤੋਂ ਪਹਿਲਾਂ ਪਹਿਲਾਂ। ਸੋ ਇਹ ਸਾਰਾ ਕੁਝ ਲਿਖਿਆ ਗਿਆ ਹੈ। ਸਿਲੇਬਸ ਵਗੈਰਾ, ਆਨਲਾਈਨ ਐਡਮਿਟ ਕਾਰਡ, ਸਭ ਕੁਝ ਹੈ, ਆਪਣੀ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਆਣਗੇ। ਬਾਕੀ ਜਿਹੜਾ ਪਿਛਲਾ ਸਿਲੇਬਸ ਹੈ, ਉਹ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੇ ਪਹਿਲਾਂ ਹੀ ਪ੍ਰੋਵਾਈਡ ਕਰ ਦਿੱਤਾ ਗਿਆ ਹੈ ਤੇ ਮੈਂ ਦੁਬਾਰਾ ਵੀ ਸ਼ੇਅਰ ਕਰਵਾ ਦੂੰਗਾ, ਠੀਕ ਹੈ। ਸੋ ਬਾਕੀ ਲਾਸਟ ਤੇ ਕੁਝ ਹੋਰ, ਮਤਲਬ ਕਿ ਡਿਟੇਲ ਨੋਟੀਫਿਕੇਸ਼ਨ ਤੁਸੀਂ ਦੇਖ ਸਕਦੇ ਹੋ, ਥੋੜੀਆਂ ਚੀਜ਼ਾਂ ਰਿਪੀਟ ਵੀ ਹੁੰਦੀਆਂ ਜਾਂ ਤੁਹਾਨੂੰ ਪਤਾ ਹੋਏਗਾ। ਤੇ ਇੱਕ ਲਾਸਟ ਪੇਜ ਤੇ ਕੁਝ ਇੰਪੋਰਟੈਂਟ ਹੋਰ ਵੀ ਹੈ ਕਿ ਇਹਨਾਂ ਅਸਾਮੀਆਂ ਲਈ ਆਨਲਾਈਨ ਬਿਨੇ ਪੱਤਰ ਕਰਨ ਦੇ ਟਾਈਮ ਤੇ, ਕੁਝ ਵੀ ਆਨਲਾਈਨ ਅਪਲਾਈ ਕਰਨ ਦੇ ਟਾਈਮ ਤੇ ਕੋਈ ਵੀ ਮੁਸ਼ਕਿਲ ਔਕੜ ਆਂਦੀ ਹੈ ਤਾਂ ਈਮੇਲ ਦੇ ਰਾਹੀਂ ਤੁਸੀਂ ਇਸ ਨੰਬਰ ਤੇ, ਇਸ ਸੌਰੀ, ਜੀਮੇਲ ਆਈਡੀ ਤੇ ਸੰਪਰਕ ਕਰ ਸਕੋਗੇ। ਤੇ ਇਸ ਭਰਤੀ ਸੰਬੰਧੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਕਿਸੇ ਵੀ ਕੰਮਕਾਜ ਲਈ ਤੁਸੀਂ 10 ਵਜੇ ਤੋਂ ਲੈ ਕੇ ਸਵੇਰੇ ਸ਼ਾਮ ਦੇ 4 ਵਜੇ ਤੱਕ ਦਫ਼ਤਰ ਦੇ ਟੈਲੀਫੋਨ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੈਗੇ ਹੋ। ਤੇ ਬਾਕੀ ਇਦਾਂ ਹੀ ਹੈ। ਫਰਦਰ ਵੀ ਤੁਹਾਨੂੰ ਕੋਈ ਕੁਐਰੀ ਰਹਿੰਦੀ ਹੈ, ਤੁਸੀਂ ਆਪਣੇ ਹੈਲਪਲਾਈਨ ਨੰਬਰਸ ਤੇ ਕੰਟੈਕਟ ਕਰ ਸਕਦੇ ਹੋ। ਕੋਚਿੰਗ ਲਈ ਤੁਸੀਂ ਆਪਣੇ ਆਫੀਸ਼ੀਅਲ ਨੰਬਰਸ ਤੇ ਹੀ ਕੰਟੈਕਟ ਕਰ ਸਕਦੇ ਹੋ। ਐਪ ਤੇ ਵਿਜ਼ਿਟ ਕਰ ਸਕਦੇ ਹੋ, ਟੈਟ ਬਜ਼ਰ ਅਕੈਡਮੀ ਦੇ ਨੇਮ ਤੇ ਐਪ ਹੈ, ਰਾਈਟ, ਉਹਦੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੇ ਪਿਛਲੇ 5 ਸਾਲਾਂ ਤੋਂ ਅਸੀਂ ਜਿਹੜੀ ਹੈਗੀ ਹੈ ਤਿਆਰੀ ਕਰਵਾ ਹੀ ਰਹੇ ਹਾਂ। ਤੇ ਇੱਕ ਮੈਂ ਤੁਹਾਨੂੰ ਸਭ ਨੂੰ ਇਨਫੋਰਮ ਕਰਨਾ ਚਾਹੂੰਗਾ, ਜਿਹੜਾ ਕਿ ਇੱਕ ਡਿਸਕਾਊਂਟ, ਮੇਨ ਡਿਸਕਾਊਂਟ ਚੱਲ ਰਿਹਾ ਸਾਰੇ ਦੇ ਸਾਰੇ ਪੁਰਾਣੇ ਸਟੂਡੈਂਟਸ ਲਈ, ਉਹ 999 ਦੇ ਵਿੱਚ ਜਸਟ ਕੋਰਸ ਹੈ। ਆਫਲਾਈਨ ਫੀਸ ਇਸ ਦੀ 4999 ਹੈ ਤੇ ਸਿਰਫ ਓਲਡ ਸਟੂਡੈਂਟਸ ਵਾਸਤੇ, ਤੇ ਦੂਸਰੇ ਸਟੂਡੈਂਟਸ ਵਾਸਤੇ, ਅਦਰ ਸਟੂਡੈਂਟਸ ਵਾਸਤੇ ਵੀ ਇੱਕ ਹੈਵੀ ਡਿਸਕਾਊਂਟ ਹੈ, ਰਾਈਟ। ਤੇ ਇੱਕ ਪ੍ਰੀਮੀਅਮ ਲੈਵਲ ਤੇ ਤੁਹਾਨੂੰ ਤਿਆਰੀ ਕਰਨੀ ਪਏਗੀ, ਬਹੁਤ ਇੱਕ ਜ਼ਬਰਦਸਤ ਆਪਣੀ ਪਰਫਾਰਮੈਂਸ ਦੇਣੀ ਪਏਗੀ। ਤੇ ਇੱਕ ਸਭ ਤੋਂ ਵੱਡੀ ਚੀਜ਼ ਦੇਖੋ, ਕੋਚਿੰਗ ਕਰਨੀ ਹੈ ਜਾਂ ਨਹੀਂ ਕਰਨੀ ਉਹ ਬਾਅਦ ਦੀ ਗੱਲ ਹੈ, ਪਰ ਫ੍ਰੀ WhatsApp group ਦਾ ਹਿੱਸਾ ਜ਼ਰੂਰ ਤੋਂ ਬਣ ਕੇ ਰਹੋ। ਇੱਕ ਚੈਨਲ ਵੀ ਦੇ ਰਿਹਾ ਉੱਥੇ, ਜਿਹੜਾ ਤੁਹਾਨੂੰ ਪਿੰਨ ਕਰਵਾ ਰਹੇ ਹਾਂ ਕਮੈਂਟ ਬਾਕਸ ਵਿੱਚ ਵੀ, ਤਾਂ ਜ਼ਰੂਰ ਤੋਂ ਉਸ ਦਾ ਹਿੱਸਾ ਬਣੋ, ਜ਼ਰੂਰੀ ਹੈਗਾ ਇਸ, ਤਾਂ ਕਿ ਪ੍ਰੋਪਰ ਤੁਹਾਨੂੰ ਸਾਰੀਆਂ ਅਪਡੇਟਸ ਲਾਸਟ ਤੱਕ ਮਿਲਦੇ ਰਹਿਣ। ਤੇ ਇਹ ਵੀਡੀਓ ਆਪਣੇ ਉਹਨਾਂ ਮਿੱਤਰਾਂ ਦੋਸਤਾਂ ਤੱਕ ਵੀ ਸ਼ੇਅਰ ਕਰੋ ਜਿਹੜੇ ਸਪੈਸ਼ਲੀ ਸਿਰਫ ਟੀਚਿੰਗ ਤੱਕ ਜਾ ਰਹੇ ਹੈ। ਤਾਂ ਗਾਇਜ਼, ਇਹ ਵੀ ਸਮਾਂ ਹੈ ਇਹਨਾਂ ਤੱਕ ਵੀ ਪਹੁੰਚਣ ਦਾ, ਰਾਈਟ, ਇੱਧਰ ਵੀ ਆਪਣਾ ਲੱਕ ਟਰਾਈ ਕਰਨ ਦਾ ਜੀ। ਓਕੇ ਜੀ, ਧੰਨਵਾਦ ਜੀ।